Patti ਤੋਂ ਗੁਰਪ੍ਰੀਤ ਸਿੰਘ ਗੋਪੀ ਅਤੇ ਚੀਫ ਬਿਊਰੋ ਅਸ਼ੋਕ ਅਰੋੜਾ, Satyagrah news T V. Satyagraha T V ਦੇਖ ਰਹੇ ਸਾਰੇ ਦਰਸ਼ਕਾਂ ਦਾ ਤਹਿ ਦਿਲੋਂ ਸਵਾਗਤ ਹੈ। ਮੈਂ ਹਾਂ ਗੁਰਪ੍ਰੀਤ ਸਿੰਘ ਗੋਪੀ। ਲੁੱਟ ਖੋਹ ਦੀਆਂ ਵਾਰਦਾਤਾਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ, ਜਿਹਦੇ ਚੱਲਦਿਆਂ ਜ਼ਿਲ੍ਹਾ ਤਰਨਤਾਰਨ ਦੇ ਕਸਬਾ Patti ਦੇ ਵਾਰਡ ਨੰਬਰ ਚਾਰ ਵਿਖੇ ਵਿਸ਼ਾਲ ਮੈਡੀਕਲ ਸਟੋਰ ਤੇ ਲੁੱਟ ਖੋਹ ਦਾ ਮਾਮਲਾ ਸਾਹਮਣੇ ਆਇਆ ਹੈ।
Patti ਤੋਂ ਗੁਰਪ੍ਰੀਤ ਸਿੰਘ ਗੋਪੀ ਅਤੇ chief bureau Ashok Arora, Satyagrah news T V.
ਦੁਕਾਨ ਦੇ ਮਾਲਕ ਵਿਸ਼ਾਲ ਢੰਡ ਨੇ ਦੱਸਿਆ ਕਿ ਮੇਰਾ ਕਰਿੰਦਾ ਜੋ ਕਿ ਦੁਕਾਨ ਵਿੱਚ ਇਕੱਲਾ ਸੀ ਅਤੇ ਤਿੰਨ ਵਿਅਕਤੀਆਂ ਵੱਲੋਂ ਉਸ ਤੇ ਹਮਲਾ ਕਰਕੇ ਗੱਲੇ ਵਿੱਚੋਂ ਛੇ ਹਜ਼ਾਰ ਰੁਪਈਆ ਅਤੇ ਇੱਕ ਮੋਬਾਈਲ ਫੋਨ ਲੈ ਕੇ ਫਰਾਰ। ਮਹੱਲੇ ਵਾਲਿਆਂ ਦੀ ਸਹਾਇਤਾ ਅਤੇ ਮੌਕੇ ਤੇ ਪਹੁੰਚੇ ਪੀਸੀਆਰ ਦੀ ਟੀਮ ਵੱਲੋਂ ਇੱਕ ਵਿਅਕਤੀ ਨੂੰ ਕਾਬੂ ਕਰ ਲਿਆ ਗਿਆ ਹੈ ਅਤੇ ਦੋ ਵਿਅਕਤੀ ਜੋ ਕਿ ਭੱਜਣ ਵਿੱਚ ਕਾਮਯਾਬ ਹੋ ਗਏ ਹਨ ਅਤੇ ਪੁਲਿਸ ਵੱਲੋਂ ਇਹਨਾਂ ਦੀ ਭਾਲ ਜਾਰੀ ਹੈ। ਪੁਲਿਸ ਵੱਲੋਂ ਇਹਨਾਂ ਤੇ ਬਣਦੀ ਕਾਰਵਾਈ ਜਾਰੀ ਹੈ। ਸਤਿਆਗ੍ਰਹਿ ਨਿਊਜ਼ ਟੀਵੀ ਤੋਂ ਗੁਰਪ੍ਰੀਤ ਸਿੰਘ ਗੋਪੀ ਅਤੇ ਅਸ਼ੋਕ ਅਰੋੜਾ ਚੀਫ ਦੀ ਇੱਕ ਖਾਸ ਰਿਪੋਰਟ। ਹਾਂਜੀ, ਕੀ ਨਾਂ ਜੀ ਆਪਣਾ ਜੀ?
ਵਿਸ਼ਾਲ ਢੰਡ ਜੀ।
ਹਾਂਜੀ, ਕਿਹੜਾ ਮੈਡੀਕਲ ਸਟੋਰ ਆਪਣਾ?
ਆਪਣਾ ਵਿਸ਼ਾਲ ਮੈਡੀਕਲਸ ਆ, ਵਾਰਡ ਨੰਬਰ ਚਾਰ ਦੇ ਵਿੱਚ।
ਹਾਂ, ਕੀ ਕੀ ਵਾਕਿਆ ਰਾਤ ਦਾ?
ਇੱਕ ਲੜਕਾ ਜਿਹੜਾ ਕਾਬੂ ਕੀਤਾ ਸੀ, ਉਹ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਦਿੱਤਾ ਆ ਅਤੇ ਪੁਲਿਸ ਪ੍ਰਸ਼ਾਸਨ ਅੱਗੋਂ ਕਾਰਵਾਈ ਉਹਨਾਂ ਨੇ ਕੀਤੀ ਕਰ ਰਹੇ ਆ, ਅਤੇ ਅਸੀਂ ਇਹੋ ਮੰਗ ਚਾਹੁੰਦੇ ਹਾਂ ਕਿ ਇਹਨਾਂ ਸਖਤ ਸਖਤ ਕਾਰਵਾਈ ਕੀਤੀ ਜਾਵੇ।
ਕਿੰਨੇ ਦੀ ਇਹ ਲੁੱਟ ਖੋਹ ਸੀ?
ਲੁੱਟ ਖੋਹ ਜੀ ਛੇ ਹਜ਼ਾਰ ਗੱਲੇ 'ਚ ਕੈਸ਼ ਸੀ, ਸੱਤ ਹਜ਼ਾਰ ਲੈ ਗਏ ਆ, ਨਾਲ ਇੱਕ mobile Samsung Galaxy S nine ਲੈ ਕੇ ਗਏ ਆ ਜੀ। ਹਾਂਜੀ।
ਕੋਈ ਤੁਹਾਨੂੰ ਕੋਈ ਪਛਾਣ ਹੈਗੀ ਉਹਨਾਂ ਦੀ ਕੋਈ?
ਨਹੀਂ, ਮੈਨੂੰ ਕੋਈ ਪਛਾਣ ਨਹੀਂ, ਮੈਂ ਤਾਂ ਅੰਮ੍ਰਿਤਸਰ ਗਿਆ ਸੀ, ਮੈਂ ਤਾਂ ਸ- ਸਾਢੇ ਦਸ ਵਜੇ Patti ਪਹੁੰਚਿਆ ਸੀ।
ਤੇ ਲੜਕਾ ਇੱਥੇ ਇਕੱਲਾ ਸੀ?
ਲੜਕਾ ਇਕੱਲਾ ਸੀ, ਫਰੈਂਡ ਸੀ, ਸਵਾ ਅੱਠ ਵਜੇ ਉਹ ਇਹਨੂੰ ਬਿਠਾ ਕੇ ਚਲੇ ਗਏ।
ਠੀਕ ਹੈ। ਕਿੰਨੇ ਵਜੇ ਦੁਕਾਨ ਖੋਲ੍ਹਦੇ ਸੀ, ਕਿੰਨੇ ਵਜੇ ਬੰਦ ਕਰਦੇ?
ਮੈਂ ਜੀ ਸਵੇਰੇ ਸੱਤ, ਸਾਢੇ ਸੱਤ, ਅੱਠ ਵਜੇ ਖੋਲ੍ਹ ਲੈਂਦਾ ਅਤੇ ਰਾਤੀ ਨੌ ਵਜੇ ਬੰਦ ਕਰਦਾ।
ਠੀਕ ਹੈ।
ਹਾਂਜੀ।
ਤੇ ਕੀ ਮੰਗ ਕਰਦੇ ਸੀ?
ਇਨਸਾਫ ਚਾਹੀਦਾ ਜੀ, ਕਾਰਵਾਈ ਹੋਣੀ ਚਾਹੀਦੀ।
ਕਿਹੋ ਜਿਹਾ ਇਨਸਾਫ ਚਾਹੁੰਦੇ ਤੁਸੀਂ?
ਕਾਰਵਾਈ ਹੋਣੀ ਚਾਹੀਦੀ ਹੈ, ਇਹਨਾਂ ਨੂੰ ਨੱਥ ਪਾਉਣੀ ਚਾਹੀਦੀ ਆ। ਸਾਰੇ ਸ਼ਹਿਰ ਦੇ ਵਿੱਚ ਵੀ ਗੁੰਡਾਗਰਦੀ ਵਧੀ ਹੋਈ ਆ ਅਤੇ ਇਹਨਾਂ ਨੂੰ ਨੱਥ ਪਾ ਕੇ ਇਹਨਾਂ 'ਤੇ ਕਾਰਵਾਈ ਕੀਤੀ ਜਾਵੇ ਪ੍ਰਸ਼ਾਸਨ।
ਮੌਕੇ 'ਤੇ ਪੁਲਿਸ ਆਈ?
ਮੌਕੇ 'ਤੇ ਪੁਲਿਸ ਆਈ ਸੀ ਜੀ। ਹਾਂਜੀ, ਪੀ ਸੀ ਆਰ ਦੇ ਮੁਲਾਜ਼ਮ ਆਏ ਸੀ।
ਆਇਆ ਕੋਈ? ਇਕੱਲੇ ਪੀ ਸੀ ਆਰ ਦੇ ਮੁਲਾਜ਼ਮ ਆਏ ਕਿ ਹੋਰ ਵੀ ਕੋਈ ਆਇਆ?
ਪ੍ਰਸ਼ਾਸਨ ਪੁਲਿਸ ਆਈ ਸੀ, ਕਿਉਂਕਿ ਮੌਕੇ 'ਤੇ ਮੈਂ ਤਾਂ ਹੈ ਨਹੀਂ ਸੀ, ਜੇ ਇਹਨਾਂ ਦੱਸਣ ਦੇ ਮੁਤਾਬਕ ਪੀ ਸੀ ਆਰ ਦੇ ਮੁਲਾਜ਼ਮ ਆਏ।
ਨਹੀਂ, ਪੀ ਸੀ ਆਰ ਵਾਲੇ ਆਏ।
ਠੀਕ ਹੈ।
ਮਤਲਬ ਪੀਸੀਆਰ ਮੁਲਾਜ਼ਮ ਆਇਆ ਸੀ, ਥਾਣੇ ਦਾ ਮੁਲਾਜ਼ਮ ਨਹੀਂ ਕੋਈ ਆਇਆ?
ਥਾਣੇ ਦਾ ਕੋਈ ਮੁਲਾਜ਼ਮ ਨਹੀਂ ਆਇਆ?
ਹਾਂਜੀ, ਥਾਣੇ ਦਾ ਮੁਲਾਜ਼ਮ, ਥਾਣੇ ਦਾ ਮੁਲਾਜ਼ਮ
ਓਕੇ।
ਉਹ ਇੱਕ ਇੱਕ ਸੌ
ਆਏ, ਫੋਨ ਫੋਨ ਕਰਦੇ ਰਹੇ ਪਰ ਆਇਆ ਨਹੀਂ ਕੋਈ।
ਤਾਂ ਇੱਕ ਤੁਸੀਂ ਦਰਖਾਸਤ ਕਰ,
ਇੱਕ ਸੌ ਬਾਰਾਂ 'ਤੇ ਮੈਂ ਕਾਲ ਕਰਤੀ ਸੀ ਅੰਮ੍ਰਿਤਸਰੋਂ ਆਉਂਦੇ ਆਉਂਦੇ ਅਤੇ ਉੱਥੇ ਕੰਪਲੇਂਟ ਮੇਰੀ ਦਰਜ ਹੋਈ ਆ। ਹਾਂਜੀ, ਅਤੇ ਉੱਥੋਂ ਉਹਨਾਂ ਨੇ ਮੁਲਾਜ਼ਮ ਭੇਜੇ।
ਹੁਣ ਕੋਈ ਕਾਰਵਾਈ ਕੀਤੀ ਉਹਨਾਂ ਨੇ ਕਿ ਨਹੀਂ ਕੀਤੀ?
ਹਾਂਜੀ, ਕਾਰਵਾਈ ਕਰ ਰਹੇ ਆ ਜੀ, ਉਹ ਅਸੀਂ ਥਾਣੇ 'ਚ ਹੋ ਕੇ ਆਏ ਆ, ਉਹਨਾਂ ਨੇ ਅੰਦਰ ਉਹਦੀ ਪੁੱਛਗਿੱਛ ਲਈ ਕਰ ਰਹੇ ਆ ਅਤੇ ਅੱਗੋਂ ਪਰਚੇ ਦੇ ਕੱਟਣ ਲੱਗੇ।
ਕਰ ਰਹੇ।
ਉਹਦਾ ਮੈਡੀਕਲ ਕੀਤਾ ਗਿਆ ਆ ਸਿਵਲ ਦੇ ਵਿੱਚ ਰਾਤੀ।
ਬੰਦੇ ਫੜੇ ਗਏ?
ਹਾਂ, ਇੱਕ ਬੰਦਾ ਫੜਿਆ ਨਾ, ਫੜਾ ਕੇ ਆਏ ਨਾ, ਅਤੇ ਦੂਸਰੇ ਦੀ ਉਹਨਾਂ ਦੀ ਬਰਮਾ ਬਰਾਮਦ ਬਰਾਮਦ ਕਰਨੇ ਉਹਨਾਂ ਨੇ।
ਇੱਕ ਬੰਦਾ ਅਸੀਂ ਫੜਿਆ।
ਠੀਕ ਹੈ।
ਹਾਂਜੀ।
ਓਕੇ।
ਹਾਂਜੀ, ਕੀ ਨਾਂ ਆਪਣਾ?
ਹਾਂਜੀ, ਕੀ ਨਾਮ ਆਪਣਾ?
ਹਾਂਜੀ, ਮੇਰਾ ਨਾਮ ਸਾਹਿਲ ਸਿੰਘ ਜੀ।
ਹਾਂਜੀ।
ਅਤੇ
ਸਰ ਜੀ, ਇਹ ਕਿ- ਕਿ- ਕਿੰਨੇ ਕੁ ਵਜੇ ਦਾ ਰਾ- ਰਾਤ ਵਾਕਿਆ ਹੈ?
ਸਾਢੇ ਨੌ ਇਹ ਸਵਾ ਨੌ ਵਜੇ ਦਾ ਟਾਈਮ ਸੀ।
ਸਵਾ ਨੌ ਵਜੇ ਦਾ ਟਾਈਮ ਸੀ।
ਹਾਂਜੀ। ਇਹ ਦੋ ਜਣੇ ਆਏ ਸੀ ਮੈਡੀਸਿਨ ਲੈਣ, ਇਹ ਕਹਿੰਦੇ ਕਿ ਬੁਖਾਰ ਚੈੱਕ ਕਰਦੇ ਪਹਿਲਾਂ।
ਅੱਛਾ।
ਮੈਂ ਬੁਖਾਰ ਚੈੱਕ ਕਰਨ ਲੱਗਾ ਅਤੇ ਖਾਂਸੀ ਕਰਦੇ ਪਏ ਸੀ। ਕਹਿੰਦੇ ਮੈਨੂੰ ਪਹਿਲਾਂ ਪਾਣੀ ਪਿਲਾ ਦੇ। ਮੈਂ ਪਾਣੀ ਪਿਲਾਇਆ ਅਤੇ ਉਹ ਦੂਜਾ ਮੁੰਡਾ ਸਾਈਡ 'ਤੇ ਹੋ ਕੇ ਉਹਨੇ ਮੇਰਾ ਗਲ 'ਚ ਸਾਫਾ ਪਾ ਕੇ ਥੱਲੇ ਸੁੱਟਤਾ ਅਤੇ ਸਾਰਾ ਕੈਸ਼ ਕੱਢ ਲਿਆ ਉਹਨਾਂ ਨੇ।
ਹੂੰ। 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 ਹੂੰ।
ਕੁੱਟ ਮਾਰ ਕੀਤੀ ਉਹਨਾਂ ਨੇ, ਨਾਲੇ ਮੇਰਾ ਫੋਨ ਖੋਹ ਕੇ ਲੈ ਗਏ।
ਹੂੰ। ਹੂੰ।
ਇਹ ਗੋਲੀ ਦੀ ਧਮਕੀ ਦਿੰਦੇ ਸੀ ਕਿ ਗੋਲੀ ਮਾਰ ਦੇਣੀ ਹੈ।
ਹੂੰ।
ਮੈਂ ਆਵਾਜ਼ਾਂ ਮਾਰਦਾ ਸੀ ਨਾ ਬਾਹਰ ਅਤੇ ਉਹ ਕਹਿੰਦੇ ਸੀ ਗੋਲੀ ਮਾਰ ਦੇਣੀ, ਚੁੱਪ ਕਰ।
ਹੂੰ।
ਇਹ
ਤੇ ਮੁੜ ਕੇ ਦਾ- ਦਾਤਰ ਮਾਰ ਕੇ
ਮੁੜ ਕੇ ਦਾਤਰ ਮਾਰਨ ਲੱਗੇ ਸੀ ਅਤੇ ਮੈਂ ਆਵਾਜ਼ ਮਾਰੀ ਬਾਹਰ ਅਤੇ ਉਹ ਗੇ- ਗੇਟ ਖੋਲ੍ਹਤਾ ਉਹਨਾਂ ਨੇ, ਭੱਜ ਗਏ ਫਿਰ ਦੋਵੇਂ ਜਣੇ।
ਓਕੇ।
ਕਿੰਨੇ ਸੀਗੇ, ਕਿੰਨੇ ਮੁੰਡੇ ਸੀ?
ਤਿੰਨ ਜਣੇ।
ਦੋ ਜਣੇ ਅੰਦਰ ਆਏ ਸੀ, ਇੱਕ ਬਾਹਰ ਸੀ ਮੋਟਰਸਾਈਕਲ ਸਟਾਰਟ ਕਰਕੇ ਬੈਠਾ।
ਤੇ ਤੁ- ਤੁਹਾਡਾ ਵੀ ਕੋਈ ਰੋਲ ਹੈਗਾ ਵਿੱਚ ਇਹਦੇ?
ਨਹੀਂ, ਮੇਰਾ ਨਹੀਂ ਕੋਈ ਰੋਲ।
ਨਹੀਂ, ਰੋਲ ਦਾ ਮਤਲਬ ਹੈ ਵੀ ਤੁਸੀਂ ਜਿਸ ਵੇਲੇ ਮਤਲਬ ਅ, ਰੌਲਾ ਰੂਲਾ ਪਾਇਆ ਜਦੋਂ ਇਕੱਠੇ ਹੋਏ, ਅ, ਮਤਲਬ ਆਏ ਤੁਹਾਡੇ ਕੋਲੇ?
ਹਾਂਜੀ ਹਾਂਜੀ
ਜਦੋਂ ਉਹਨੇ ਰੌਲਾ ਪਾਇਆ ਸਾਹਮਣੇ, ਮੈਂ ਇਹ- ਇਹਦਾ ਪਾਪਾ ਹੈ।
ਜਦੋਂ ਪਿਤਾ ਜੀ ਆਏ ਨੇ।
ਇਹ ਅੱਛਾ, ਆਪਕਾ ਬੇਟਾ ਹੈ ਇਹ?
ਹਾਂਜੀ।
ਓਕੇ, ਹਾਂਜੀ।
ਮੈਂ ਬਾਹਰ ਇਹ ਮੈਨੂੰ ਆਵਾਜ਼ ਆਉਂਦੀਆਂ, ਚੀਕਾਂ ਜਿਹੀਆਂ ਵੱਜਣ ਦੀਆਂ। ਮੈਂ ਆਪਣੇ ਛੋਟੇ ਬੇਟੇ ਨੂੰ ਆਖਿਆ ਕਿ ਜਾ ਕੇ ਵੇਖੋ ਉੱਥੇ ਕੀ ਹੁੰਦਾ।
ਅੱਛਾ।
ਤੇ ਉਹਨੇ ਵੇਖਿਆ, ਕਹਿੰਦਾ ਡੈਡੀ, ਸਾਹਿਲ ਦੀਆਂ ਨਾ ਬਾਹਾਂ ਤੇ ਮੂੰਹ ਬੰਨ੍ਹ ਕੇ ਤੇ ਕੁੱਟਣ ਦਾ ਆ।
ਅੱਛਾ।
ਤੇ ਮੁੜ ਕੇ ਮੈਂ ਉੱਥੋਂ ਭੱਜਾ ਆਇਆ, ਮੁੜ ਕੇ ਮੈਂ ਉਹਨਾਂ ਨੂੰ ਫੜਿਆ ਮੁੰਡਿਆਂ ਨੂੰ ਤੇ ਇੱਕ ਨੂੰ ਮੈਂ ਫੜਦਾ, ਦੂਜਾ ਭੱਜ ਗਿਆ।
ਹੂੰ। ਹੂੰ।
ਤੇ ਇੱਕ ਨੂੰ ਫੜ ਕੇ ਅਸੀਂ ਮੁੜ ਕੇ ਪੁਲਿਸ ਪ੍ਰਸ਼ਾਸਨ ਨੂੰ ਦੇ ਦਿੱਤਾ।
ਪ੍ਰਸ਼ਾਸਨ ਨੂੰ ਦੇ ਦਿੱਤਾ, ਠੀਕ ਹੈ ਜੀ, ਬਿਲਕੁਲ।
ਹਾਂਜੀ।
ਹਾਂਜੀ, ਕੀ ਨਾਮ ਆਪਣਾ ਜੀ?
ਰਕੇਸ਼ ਕੁਮਾਰ ਜੀ।
ਹਾਂਜੀ।
ਇਹ ਜੋ ਵਾਕਿਆ ਰਾਤ ਸਵਾ ਨੌ ਵਜੇ ਹੋਇਆ ਹੈ, ਬਹੁਤ ਹੀ ਨਿੰਦਣਯੋਗ ਹੈ ਜੀ। ਸਾਡੇ ਪੱਟੀ ਸ਼ਹਿਰ ਦੇ ਵਿੱਚ ਦਿਨੋਂ ਦਿਨ ਲੁੱਟਾਂ ਖੋਹਾਂ ਬਹੁਤ ਵੱਧ ਰਹੀਆਂ ਨੇ। ਪ੍ਰਸ਼ਾਸਨ ਨੂੰ ਇਹੋ ਮੰਗ ਹੈ ਕਿ ਇਸ 'ਤੇ ਨੱਥ ਪਾਈ ਜਾਵੇ ਤਾਂ ਕਿ ਲੋਕਾਂ ਦਾ ਜੀਣਾ ਸਫਲ ਹੋਵੇ, ਕਿਉਂਕਿ ਦਿਨ ਰਾਤ ਇਹ ਕੰਮ ਹੋ ਰਹੇ ਨੇ, ਕਦੀ ਕਿਤੇ ਹੋ ਰਿਹਾ, ਕਦੀ ਕਿਤੇ ਹੋ ਰਿਹਾ ਨਸ਼ੇ ਦੇ ਕਾਰਨ। ਅਸੀਂ ਤਾਂ ਪ੍ਰਸ਼ਾਸਨ ਨੂੰ ਇਹੋ ਮੰਗ ਕਰਾਂਗੇ ਕਿ ਸਾਨੂੰ ਇਨਸਾਫ ਦਿੱਤਾ ਜਾਵੇ ਕਿ ਅਗਾਂਹ ਕੋਈ ਇਹੋ ਜਿਹੀ ਵੱਡੀ ਕੋਈ ਕਾਰਵਾਈ ਨਾ ਹੋ ਹੋ ਪਾਵੇ।
Patti ਤੋਂ ਗੁਰਪ੍ਰੀਤ ਸਿੰਘ ਗੋਪੀ ਅਤੇ chief bureau Ashok Arora, Satyagrah news T V.